ਮਹਾਰਾਜ ਸਾਨੂੰ ਬਖਸ਼ਿਸ਼ ਕਰ ਦੇਣ। ਅੱਜ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਸਤਿਗੁਰਾਂ ਦਾ ਵਿਆਹ ਪੁਰਬ ਹੈ। ਅੱਜ ਦੇ ਦਿਹਾੜੇ ਬਟਾਲੇ ਦੀ ਧਰਤੀ ਤੇ, ਜਿਸ ਬਟਾਲੇ ਦਾ ਨਾਮ ਖਾਸ ਕਰਕੇ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਵਿੱਚ ਵੀ ਵਰਤਿਆ, ਉਸ ਧਰਤ ਦੇ ਉੱਤੇ ਮਾਤਾ ਸੁਲੱਖਣੀ ਜੀ ਹੁਣਾਂ ਦੇ ਨਾਲ ਸਤਿਗੁਰਾਂ ਨੇ ਫੇਰੇ ਲਏ, ਮਹਾਰਾਜ ਜੀ ਦੀਆਂ ਲਾਵਾਂ ਹੋਈਆਂ, ਆਨੰਦ ਕਾਰਜ ਹੋਇਆ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਸਤਿਗੁਰਾਂ ਦਾ ਪ੍ਰਕਾਸ਼ 1469 ਦਾ ਹੈ ਤੇ 1487 ਦੇ ਵਿੱਚ ਮਹਾਰਾਜ ਜੀ ਦਾ ਆਨੰਦ ਕਾਰਜ ਜਿਹੜਾ, ਕਿਉਂਕਿ ਚਾਰ ਜਨਮ ਸਾਖੀਆਂ ਨੇ, ਭਾਈ ਬਾਲੇ ਵਾਲੀ ਜਨਮ ਸਾਖੀ, ਵਿਲਾਇਤ ਵਾਲੀ ਜਨਮ ਸਾਖੀ, ਮਿਹਰਵਾਨ ਵਾਲੀ ਜਨਮ ਸਾਖੀ, ਹਿੰਦਾਲੀਆਂ ਵਾਲੀ ਜਨਮ ਸਾਖੀ। ਇਹ ਜਦੋਂ ਅਸੀਂ ਜਨਮ ਸਾਖੀ ਭਾਵ ਜਿਹਦੇ ਵਿੱਚ ਸਤਿਗੁਰਾਂ ਦੇ ਪ੍ਰਕਾਸ਼ ਤੋਂ ਲੈ ਕੇ ਸਾਖੀਆਂ ਉਹਦਾ ਵਿਖਿਆਨ ਕੀਤਾ, ਉਹਦੇ ਵਿੱਚ ਸਤਿਗੁਰਾਂ ਦੀ ਆਰਬਲਾ ਜਿਹੜੀ ਉਹ ਵਿਆਹ ਦੀ, ਉਹ 14 ਤੋਂ 18 ਸਾਲ ਦੇ ਦਰਮਿਆਨ ਲਿਖੀ ਹੋਈ। ਤੋ ਤਾਂ ਕਰਕੇ ਫਿਰ ਉਹਨੂੰ ਦਰਮਿਆਨ ਦੇ ਵਿੱਚ ਜਿਹੜਾ ਆ, ਉਹ ਜ਼ਿਆਦਾਤਰ 1487 ਨੂੰ ਠੀਕ ਮੰਨਿਆ ਗਿਆ। ਸਤਿਗੁਰੂ ਮਹਾਰਾਜ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਪਹਿਲਾਂ ਰਾਏ ਭੋਏ ਦੀ ਤਲਵੰਡੀ, ਉਹਦੇ ਤੋਂ ਬਾਅਦ ਜਦੋਂ ਬੇਬੇ ਨਾਨਕੀ ਦਾ ਆਨੰਦ ਕਾਰਜ ਹੋ ਗਿਆ। ਬੇਬੇ ਨਾਨਕੀ ਦਾ ਆਨੰਦ ਕਾਰਜ 1485 ਚ ਹੋਇਆ, ਗੁਰੂ ਨਾਨਕ ਸਾਹਿਬ ਜੀ ਦੇ ਆਨੰਦ ਕਾਰਜ ਤੋਂ 2 ਸਾਲ ਪਹਿਲੇ 1485 ਦੇ ਵਿੱਚ ਉਹਨਾਂ ਦਾ ਆਨੰਦ ਕਾਰਜ ਹੋਇਆ। ਭਾਈ ਪਰਮਾਨੰਦ ਪਲਤਾ ਖੱਤਰੀ ਦਾ ਸੁਪੁੱਤਰ ਭਾਈ ਜੈ ਰਾਮ, ਜਿਨ੍ਹਾਂ ਨੂੰ ਆਪਾਂ ਭਾਈਆ ਜੈ ਰਾਮ ਕਹਿੰਦੇ, ਤੋ ਉਹਨਾਂ ਦੇ ਨਾਲ ਆਨੰਦ ਕਾਰਜ ਹੋਇਆ, ਸ਼ਾਦੀ ਹੋਈ।
ਤੇ ਹੁਣ ਉਹ ਸੁਲਤਾਨਪੁਰ ਸਾਹਿਬ ਦੀ ਧਰਤੀ ਤੇ ਰਹਿੰਦੇ ਸਨ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਹੁਣਾਂ ਦਾ ਜਿਹੜਾ ਅਸਲ ਨਗਰ ਸੀ, ਉਹ ਭੱਠੇਵਿੰਡ ਹੈ। ਹੁਣ ਉਹ ਨਗਰ ਉਸ ਨਾਮ ਤੋਂ ਤਾਂ ਨਹੀਂ ਹੈ। ਡੇਰਾ ਸਾਹਿਬ ਉੱਥੇ ਗੁਰਦੁਆਰਾ ਸਾਹਿਬ ਬਹੁਤ ਸੁੰਦਰ ਬਣਿਆ, ਤੋ ਉੱਥੋਂ ਕੋਈ ਸੁਲਤਾਨਪੁਰ ਸਾਹਿਬ ਬਹੁਤੀ ਦੂਰੀ ਨਹੀਂ ਸੀ। ਹੁਣ ਜਦੋਂ ਇਹ ਆਪ ਜੀ ਰਿਸ਼ਤੇ ਨਾਤੇ ਵੇਖੋਗੇ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪਿਤਾ ਵੀ ਜਿਹੜਾ ਉਹ ਮਾਲ ਮਹਿਕਮੇ ਦੇ ਵਿੱਚ ਨੌਕਰੀ ਕਰਦੇ, ਉਹਨੂੰ ਅੱਜ ਦੀ ਭਾਸ਼ਾ ਵਿੱਚ ਆਪਾਂ ਮਾਲ ਮਹਿਕਮਾ ਕਹਿ ਦਿੰਨੇ। ਚਾਹੇ ਉਹ ਕੋਈ ਰੈਵੀਨਿਊ ਅਫੀਸਰ ਹੈ, ਚਾਹੇ ਕੋਈ ਪਟਵਾਰੀ ਹੈ, ਉਹ ਸਾਰੇ ਮਾਲ ਮਹਿਕਮੇ ਦੀ ਦਾਇਰੇ ਵਿੱਚ ਹੀ ਆ ਜਾਂਦੇ। ਤੋ ਭਾਈਆ ਜੈ ਰਾਮ ਵੀ ਮਾਲ ਮਹਿਕਮੇ ਦੇ ਵਿੱਚ ਹੀ ਹੈ, ਉਹ ਵੀ ਉਸੇ ਖਿੱਤੇ ਦੇ ਨਾਲ ਸੰਬੰਧਿਤ ਹੈ। ਔਰ ਇਹ ਰਿਸ਼ਤਾ ਕਰਾਇਆ ਸੀ ਰਾਏ ਬੁਲਾਰ ਖਾਨ ਜੀ ਨੇ। ਰਾਏ ਬੁਲਾਰ ਖਾਨ ਜੀ ਹੁਣਾਂ ਦੇ ਕੋਲ ਜੈ ਰਾਮ ਜੀ ਹੁਣਾਂ ਦਾ ਆਉਣ ਜਾਣ ਸੀ, ਕਿਉਂਕਿ ਸੂਬਾ ਪੈਂਦਾ ਸੀ ਤੇ ਨਾਲ ਮਾਲ ਮਹਿਕਮੇ ਕਰਕੇ ਕੰਮ ਕਾਜ ਪੈਂਦੇ ਸਨ, ਸੁਭਾਅ ਵੀ ਚੰਗਾ ਲੱਗਾ। ਇਹ ਨਾਤਾ ਉਹਨਾਂ ਨੇ ਕਰਾਇਆ ਸੀ ਬੇਬੇ ਨਾਨਕੀ ਦਾ ਉੱਥੇ। ਸੁਲਤਾਨਪੁਰ ਸਾਹਿਬ ਜਦੋਂ ਬੇਬੇ ਨਾਨਕੀ ਜੀ ਵਿਆਹੇ ਗਏ, ਤੋ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ, ਜਿਨ੍ਹਾਂ ਨੂੰ ਅਨੇਕਾਂ ਕਾਰਜ ਹੋਰ ਕਰਦਿਆਂ ਜਿੱਦਣ ਖਰਾ ਸੌਦਾ ਕਰਨ ਤੋਂ ਬਾਅਦ ਬਾਬੇ ਕਾਲੂ ਨੇ ਚਪੇੜ ਤੱਕ ਮਾਰ ਦਿੱਤੀ, ਤਾਂ ਰਾਏ ਬੁਲਾਰ ਖਾਨ ਜੀ ਨੇ, ਭਾਈਆ ਜੈ ਰਾਮ ਜੀ ਆਏ ਸਨ ਤੇ ਉਹਨਾਂ ਨਾਲ ਗੱਲ ਕੀਤੀ ਵੀ ਇਹ ਉਹਨਾਂ ਦਾ ਸੁਭਾਅ ਵੀ ਕੌੜਾ ਹੈ, ਤੇ ਜਿਵੇਂ ਇੱਕ ਦੁਨੀਆਦਾਰ ਪਿਤਾ ਚਾਹੁੰਦਾ ਵੀ ਉਹਦਾ ਪੁੱਤਰ ਕੋਈ ਸੰਸਾਰ ਦੇ ਕੰਮ, ਔਰ ਇੱਕ ਚੇਤਾ ਰੱਖਿਓ ਵੀ ਇਹ ਚੀਜ਼ ਕੋਈ ਬਹੁਤੀ ਤਬਦੀਲ ਅੱਜ ਵੀ ਨਹੀਂ ਹੋਈ। ਪੁਰਾਤਨ ਬਜ਼ੁਰਗਾਂ ਕੋਲੋਂ ਇਹ ਸੁਣਿਆ, ਉਹ ਕਹਿੰਦੇ ਸਨ ਵੀ ਮੁੰਡਾ ਡਾਕੂ ਬਣ ਜਾਏ ਮਨਜ਼ੂਰ ਆ, ਪਰ ਮੁੰਡਾ ਸਾਧੂ ਬਣ ਜਾਏ ਮਨਜ਼ੂਰ ਨਹੀਂ ਜੇ। ਵੀ ਡਾਕੂ ਬਣੇਗਾ ਤੇ ਕੋਈ ਨਾ ਕੁਝ ਹੋਰ ਖੋਹ ਖਾ ਕੇ ਲਿਆਏਗਾ ਤਾਂ ਸਹੀ, ਲੇਕਿਨ ਬਾਬਾ ਨਾ ਬਣ ਜਾਏ ਕਿਤੇ, ਵੀ ਸਾਧ ਨਾ ਬਣ ਜਾਏ, ਸੁਣਿਆ ਇਹ ਇਹੋ ਜਿਹਾ ਕੁਝ ਨਾ ਹੋ ਜਾਏ। ਸੰਸਾਰ ਲੋਕਾਂ ਦੀ ਸੋਚ ਸੀ। ਹੁਣ ਜਦੋਂ ਇਕਲੌਤੀ ਸੰਤਾਨ ਹੈ, ਸੁਪੁੱਤਰ ਹੈ, ਧੀ ਵਿਆਹ ਕੇ ਆਪਣੇ ਘਰ ਚਲੀ ਗਈ। ਔਰ ਜਿਸ ਤਰ੍ਹਾਂ ਇੱਕ ਬਾਪ ਕਮਾਈ ਕਰਦਾ, ਉਹਨੇ ਮਿਹਨਤ ਕੀਤੀ ਹੁੰਦੀ ਹੈ, ਉਹ ਆਸ ਕਰਦਾ ਹੈ ਵੀ ਮੇਰਾ ਧੀ ਪੁੱਤ ਵੀ ਉਸੇ ਤਰ੍ਹਾਂ ਮਿਹਨਤ ਕਰੇ, ਪੜ੍ਹਾਈ ਕਰੇ, ਨੌਕਰੀ ਕਰੇ। ਇਹ ਆਪਾਂ ਸਾਰੇ ਗ੍ਰਸਤੀ ਹਾਂ, ਹਰ ਬੰਦੇ ਦੇ ਅੰਦਰ ਇੱਕ ਕਹਾਣੀ ਇਹ ਚੱਲਦੀ ਹੈ। ਔਰ ਇਹ ਗੁਰਬਾਣੀ ਨੇ ਵੀ ਕਿਹਾ ਹੈ। ਸਤਿਗੁਰਾਂ ਨੇ ਉਦਾਹਰਨ ਕੀ ਦਿੱਤੀ ਹੈ? ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਕਿਰਸਾਣੀ ਕਿਰਸਾਨ ਕਰੇ, ਕਹਿੰਦੇ ਜਿਹੜਾ ਕਿਸਾਨ ਆ, ਉਹ ਖੇਤੀ ਕਰਦਾ। ਲੋਚੈ ਜੀਉ ਲਾਏ, ਅੰਦਰ ਲੋਚ ਕੀ ਹੈ? ਹਲ ਜੋਤੈ ਉਦਮ ਕਰੈ, ਮੇਰਾ ਪੁੱਤ ਧੀ ਖਾਏ। ਹੁਣ ਅਸੀਂ ਪਹਿਲਾਂ ਇਹ ਆਸ ਕਰਦੇ ਹਾਂ, ਜੋ ਕਮਾਈ ਕਰ ਰਹੇ ਹਾਂ, ਵੀ ਆਪਣੇ ਬੱਚਿਆਂ ਲਈ ਕੁਛ ਨਾ ਕੁਛ ਕਰ ਦਈਏ। ਇਹ ਜਿਹੜੀ ਮਾਂ-ਬਾਪ ਦੀ ਪਹਿਲੀ ਖੇਡ ਇਹ ਹੁੰਦੀ ਹੈ, ਬੱਚਿਆਂ ਲਈ ਕੁਝ ਕਰ ਦਈਏ ਜੀ, ਚੰਗੀ ਰੋਟੀ ਖਾ ਲੈਣਗੇ, ਸੈੱਟ ਹੋ ਜਾਣਗੇ, ਆਹ ਕੁਝ ਹੋ ਜਾਣਗੇ। ਉਹਦੇ ਨਾਲ ਫਿਰ ਇੱਕ ਆਸ ਹੋਰ ਚੱਲਦੀ ਹੈ, ਉਹ ਇੱਥੋਂ ਚੱਲ ਪੈਂਦੀ, ਜਿਉ ਜਨਨੀ ਸੁਤ ਜਨ ਪਾਲ, ਕਹਿੰਦੇ ਜਿਉ ਜਨਨੀ ਗਰਭ ਪਾਲਤੀ ਸੁਤ ਕੀ ਕਰ ਆਸਾ। ਕੀ ਆਸ ਹੈ? ਵੱਡਾ ਹੋਏ ਧਨ ਖਾਟ ਦੇ ਕਰ ਭੋਗ ਬਿਲਾਸਾ। ਉਹ ਇਹ ਆਸ ਕਰਦੇ। ਹੁਣ ਉਹ ਇਹ ਆਸ ਸੀ ਮਨ ਦੇ ਵਿੱਚ, ਤੋ ਨਹੀਂ ਕਹਾਣੀ ਜਦੋਂ ਵੀ ਖਰੇ ਸੌਦੇ ਦੀ ਬਾਤ ਆਖੀ ਤੋ ਮਹਾਰਾਜ ਨੇ ਤੇ ਆਖਿਆ ਵੀ ਇਹਦੇ ਨਾਲੋਂ ਖਰਾ ਹੋਰ ਕੀ ਹੋ ਸਕਦਾ, ਜਿਹਨੂੰ ਅਸੀਂ ਹੁਣ ਸੱਚਾ ਕਹਿੰਦੇ। ਤੋ ਉਹਨਾਂ ਨੇ ਆਖਿਆ ਵੀ ਇਹ ਸੁਭਾਅ ਬੜਾ ਕੌੜਾ ਹੈ ਤੇ ਉਹ ਧਨ ਉਜਾੜਦੇ ਆ ਤੇ ਕੰਮ ਔਖਾ, ਇਸੇ ਕਰਕੇ ਤੂੰ ਨਾ ਉੱਥੇ ਲੈ ਜਾ ਸੁਲਤਾਨਪੁਰ ਸਾਹਿਬ ਕੋਲ ਤੇ ਉੱਥੇ ਕੋਈ ਕੰਮ ਕਾਜ ਵੇਖੀਂ। ਦੌਲਤ ਖਾਨ ਨੂੰ ਕਹਿ ਦੀਂ ਮੇਰੇ ਵੱਲੋਂ, ਕਿਉਂਕਿ ਹਮ ਰੁਤਬਾ ਸੀ ਰਾਏ ਬੁਲਾਰ ਖਾਨ ਸਾਹਿਬ ਉਹਨਾਂ ਦੇ, ਵੀ ਇਹਨਾਂ ਨੂੰ ਕੋ ਉੱਥੇ ਕਾਰਜ ਕਰਨ ਵਾਲੇ ਚਲੋ ਅਲੱਗ ਰਹਿਣਗੇ ਤੇ ਉੱਥੇ ਤੇਰੇ ਵੀ ਨੇੜੇ ਤੇ ਕਾਰਜ ਠੀਕ ਹੋ ਜਾਏਗਾ। ਮਹਾਰਾਜ ਆਏ, ਉੱਥੇ ਮੋਦੀ ਖਾਨੇ ਨੌਕਰੀ ਕਰਨੀ, ਤੋ ਨਾਲ ਇਹ ਵੀ ਸੋਚਿਆ ਵੀ ਕੋਈ ਜਦੋਂ ਆ ਕੇ ਨੌਕਰੀ ਕਰਨ ਲੱਗ ਪਏ ਤਾਂ ਪਤਾ ਲੱਗਾ ਵੀ ਬਹੁਤ ਉੱਥੇ ਤਾਂ ਭੀੜ ਹੀ ਨਹੀਂ ਹਟਦੀ, ਗਾਹਕ ਮਤਲਬ ਇਸ ਤਰ੍ਹਾਂ ਉਹ ਇੰਨੇ ਹੁੰਦੇ ਮੋਦੀ ਖਾਨੇ ਲਾਈਨਾਂ ਨਹੀਂ ਟੁੱਟਦੀਆਂ। ਤੇ ਉਹ ਬਾਬਾ ਮਰਦਾਨਾ ਵੀ ਆਇਆ ਤੇ ਉਹ ਬਾਤਾਂ ਰਾਏ ਭੋਏ ਦੀ ਤਲਵੰਡੀ ਤੱਕ ਪਹੁੰਚ ਗਈਆਂ। ਜਦੋਂ ਪਹੁੰਚੀਆਂ ਤੇ ਬਾਬਾ ਕਾਲੂ ਜੀ ਆਏ ਵੀ ਜਾ ਕੇ ਫਿਰ ਪੁੱਛੀਏ, ਤੋ ਕਵੀ ਸੰਤੋਖ ਸਿੰਘ ਲਿਖਦੇ ਆ, ਬਹੁ ਕਾਲ ਭਇਓ ਸੁਲਤਾਨਪੁਰੇ। ਕਹਿੰਦੇ ਬੜਾ ਸਮਾਂ ਹੋ ਗਿਆ ਪੁੱਤਰ ਜੀ ਤੁਹਾਨੂੰ ਇੱਥੇ ਸੁਲਤਾਨਪੁਰ ਆਇਆਂ ਨੂੰ। ਮੋਦੀ ਤੇ ਕੇਤੀ ਕੀਨੀ ਹੈ ਕਮਾਈ? ਵੀ ਇਹ ਮੋਦੀ ਦੀ ਕਿਰਤ ਤੋਂ ਕਿੰਨੀ ਕੁ ਕਮਾਈ ਕਰ ਲਈ ਉਹ, ਕਿੰਨਾ ਕੁ ਜੋੜ ਲਿਆ, ਮੈਨੂੰ ਦਿਖਾ। ਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮਾਇਆ ਤਾਂ ਬਹੁਤ ਆਉਂਦੀ ਹੈ, ਪਰ ਇਧਰੋਂ ਆਉਂਦੀ ਇਧਰ ਦੇ ਦੇਣੇ, ਇੱਕ ਬਿਰਾਟਕਾ ਵੀ ਮੇਰੇ ਕੋਲੇ ਮੈਂ ਜਮ੍ਹਾਂ ਕਰਕੇ ਨਹੀਂ ਰੱਖੀ, ਇੱਕ ਕੌਡੀ ਵੀ। ਫੇਰ ਬਾਬੇ ਮਰਦਾਨੇ ਦੀ ਸ਼ਾਮਤ ਆਈ ਵੀ ਤੂੰ ਕੋ ਮਾੜਾ ਮੋਟ ਸਿਆਣਾ ਹੈ, ਤੂੰ ਹੀ ਸਮਝਾਇਆ ਕਰ, ਇਹ ਲੁਟਾਉਣ ਵਾਲਾ ਕੰਮ ਹੈ।
ਕੋਈ ਚਾਰ ਫਿਰ ਸਮਝਾਉਣ ਲੱਗ ਪਏ ਜਾਣ ਤੋਂ ਪਹਿਲਾਂ ਬਾਬਾ ਕਾਲੂ ਵੀ ਚਾਰ ਪੈਸੇ ਜੋੜ ਲਾ, ਕੋਈ ਭਲਾ ਖੱਤਰੀ ਤੈਨੂੰ ਵੇਖੇਗਾ ਕੰਮਕਾਜ ਕਰਦੇ ਨੂੰ ਤੇ ਕੋਈ ਆਪਣੀ ਧੀ ਦਾ ਰਿਸ਼ਤਾ ਦੇ ਦੇਗਾ, ਨਾਤਾ ਕਰ ਦੇਗਾ। ਫਿਰ ਸਾਡੇ ਸਮਾਜ ਦੇ ਵਿੱਚ ਇੱਕ ਚੀਜ਼ ਚੱਲਦੀ ਹੈ ਆਮ, ਇਹ ਪਹਿਲਾਂ ਵੀ ਸੀ। ਉਹ ਆਂਹਦੇ ਜੀ ਜਵਾਕ ਸੁਧਰਦਾ ਨਹੀਂ, ਆਹ ਆ ਉਹ ਆ, ਤੇ ਪੁਰਾਣੇ ਬਜ਼ੁਰਗ ਕਹਿੰਦੇ ਸਨ ਇਹਦਾ ਵਿਆਹ ਕਰ ਦਿਓ, ਠੀਕ ਹੋ ਜਾਏਗਾ। ਆਮ ਕਰਕੇ ਕਹਿਣਾ ਵੀ ਇਹਦੀ ਸ਼ਾਦੀ ਕਰ ਦਿਓ, ਆਪੇ ਸਿੱਧਾ ਹੋ ਜਾਏਗਾ। ਕੰਨ 'ਚ ਪਾਇਆ ਨਹੀਂ ਰੜਕਣਾ, ਕਈ ਸ਼ਬਦ ਵਰਤੇ, ਤਕਲੇ ਤਰ੍ਹਾਂ ਸਿੱਧਾ ਹੋ, ਕਈ ਸ਼ਬਦ ਵਰਤੇ ਜਾਂਦੇ। ਉਹ ਹੁਣ ਉਹਨਾਂ ਵੀ ਆਖਿਆ ਵੀ ਆਪਾਂ ਉਂਝ ਨੂੰ ਕੋਈ ਹੈ ਨਹੀਂ ਹੈ, ਇਹਨਾਂ ਨੂੰ ਕੋਈ ਲਾਲਚ ਲੱਭ ਨਹੀਂ, ਤੇ ਇੰਜ ਕਰੋ ਵੀ ਸ਼ਾਦੀ ਕਰ ਦਿਓ, ਪਰਿਵਾਰ ਦੀ ਕਹਾਣੀ ਹੋਏਗੀ ਤਾਂ ਹੋ ਜਾਏਗਾ। ਤੋ ਉਸ ਵਕਤ ਰਾਵੀ ਦੇ ਪੂਰਬ ਜੋ ਪੱਖੋਕੇ ਰੰਧਾਵੇ, ਉਹਨਾਂ ਦੇ ਪਟਵਾਰੀ ਨੇ ਭਾਈ ਮੂਲ ਚੰਦ ਚੋਣਾ ਖੱਤਰੀ। ਅਸਲ ਨਗਰ ਉਹਨਾਂ ਦਾ ਬਟਾਲਾ ਹੈ, ਉੱਥੋਂ ਦੇ ਰਹਿਣ ਵਾਲੇ ਨੇ, ਲੇਕਿਨ ਨੌਕਰੀ ਕਰਕੇ ਉਹ ਪੱਖੋਕੇ ਰੰਧਾਵਿਆਂ ਦੇ ਪਟਵਾਰੀ ਨੇ। ਜਿਵੇਂ ਰਾਏ ਬੁਲਾਰ ਖਾਨ ਦੇ ਪਟਵਾਰੀ ਬਾਬਾ ਕਾਲੂ ਜੀ ਹੈ, ਇਸੇ ਤਰ੍ਹਾਂ ਪੱਖੋਕੇ ਰੰਧਾਵਿਆਂ ਦੇ ਪਟਵਾਰੀ ਉਹ ਸਨ। ਉਹ ਫਿਰ ਆਪਾਂ ਭਾਈ ਹਿੱਤਾ ਰੰਧਾਵਾ ਤੇ ਅਜਿੱਤਾ ਰੰਧਾਵਾ, ਉਹਨਾਂ ਪਿਓ ਪੁੱਤਰਾਂ ਦੇ ਨਾਮ ਸਾਨੂੰ ਮਿਲਦੇ ਜਨਮ ਸਾਖੀ ਵਿੱਚ। ਉਹ ਹੁਣ ਵੇਖਣ ਗਏ ਤੇ ਇਹ ਲਿਖਿਆ ਵੀ ਇਕਲੌਤੀ ਧੀ ਸੀ, ਤਾਂ ਕਰਕੇ ਬਾਬੇ ਨਾਨਕ ਦੇ ਕਿਸੇ ਸਾਲੇ ਦਾ ਜਾਂ ਸਾਲੀ ਦਾ ਜ਼ਿਕਰ ਨਹੀਂ ਆਉਂਦਾ। ਇਕਲੌਤੀ ਧੀ ਸੀ। ਮਿਹਰਬਾਨ ਨੇ ਉਹਨਾਂ ਦਾ ਨਾਮ ਜਿਹੜਾ ਉਹ ਘੁੰਮੀ ਲਿਖਿਆ, ਵੀ ਜਿਹੜਾ ਜਿਵੇਂ ਪਹਿਲਾਂ ਪੇਕੇ ਨਾਂ ਹੋਰ ਹੁੰਦਾ ਸੀ ਤੇ ਸਹੁਰੇ ਆ ਕੇ, ਉਹਨਾਂ ਨੇ ਦੂਸਰੀਆਂ ਜਨਮ ਸਾਖੀਆਂ ਦੇ ਅੰਦਰੋਂ ਮੈਂ ਚਾਰਾਂ ਨੂੰ ਜਦੋਂ ਦੇਖ ਰਿਹਾ ਸਾਂ, ਉਹਨਾਂ ਦੇ ਅੰਦਰ ਸੁਲੱਖਣੀ ਲਿਖਿਆ, ਪਰ ਇੱਕ ਜਨਮ ਸਾਖੀ ਦੇ ਵਿੱਚ ਉਹਨਾਂ ਦਾ ਨਾਮ ਘੁੰਮੀ ਲਿਖਿਆ। ਤੋ ਹੋ ਸਕਦਾ ਉਹਦੇ ਤੋਂ ਵਿਚਾਰ ਲਾਈ ਜਾਂਦੀ ਵੀ ਸ਼ਾਇਦ ਪੇਕੇ ਘਰ ਵਿੱਚ ਨਾਮ ਘੁੰਮੀ ਹੋਵੇ ਤੇ ਸਹੁਰੇ ਘਰ ਵਿੱਚ ਆ ਕੇ ਨਾਮ ਸੁਲੱਖਣੀ ਰੱਖਿਆ। ਤੋ ਨਾਤਾ ਹੋ ਗਿਆ, ਕੁੜਮਾਈ ਹੋ ਗਈ, ਔਰ ਉਸ ਕੁੜਮਾਈ ਦੇ ਵਿੱਚ ਬਾਬਾ ਮਰਦਾਨਾ ਜੀ ਵੀ ਪਹੁੰਚੇ ਨੇ। ਔਰ ਕੁੜਮਾਈ ਵਾਲੇ ਦਿਨ ਹੀ ਜਿੱਦਣ ਬਹੁਤ ਕੁਝ ਵੰਡਿਆ ਗਿਆ ਤੇ ਉੱਥੇ ਬਾਬੇ ਮਰਦਾਨੇ ਨੇ ਫਿਰ ਉਦਣ ਆਖਿਆ ਸੀ, ਬਾਬਾ ਮੈਂ ਤੇਰੀ ਕੁੱਲ ਦਾ ਡੂਮ ਤੇ ਮੈਨੂੰ ਵੀ ਕੁਝ ਦੇਸੇਂ? ਤੇ ਮਹਾਰਾਜ ਜੀ ਨੇ ਆਪਣੇ ਗਲ ਪਾਇਆ ਕੁੜਮਾਈ ਵਾਲੇ ਦਿਨ ਜਿਹੜਾ ਚੋਗਾ ਸੀ, ਉਹ ਹੀ ਉਤਾਰ ਕੇ ਬਾਬੇ ਮਰਦਾਨੇ ਨੂੰ ਪਵਾ ਦਿੱਤਾ ਤੇ ਨਾਲ ਆਖਿਆ, ਇਹ ਪਵਾਇਆ ਤਾਂ ਹੈ, ਪਰ ਇਹਨੂੰ ਪਾ ਕੇ ਹੁਣ ਕਿਸੇ ਦੂਸਰੇ ਦੇ ਦਰ ਤੇ ਜਾ ਕੇ ਝੋਲੀ ਨਾ ਅੱਡੀਂ, ਜੋ ਮੰਗਣਾ ਮੈਨੂੰ ਦੱਸੀਂ। ਔਰ ਬਾਬੇ ਮਰਦਾਨੇ ਨੇ ਇਹੋ ਜਿਹੀ ਬਾਤ ਪੱਲੇ ਬੰਨ੍ਹੀ, ਉਹਨੇ ਪਰਤ ਕੇ ਜਾ ਕੇ ਕਿਸੇ ਦੂਸਰੇ ਦਰ ਤੇ ਝੋਲੀ ਨਹੀਂ ਅੱਡੀ। ਜੋ ਮੰਗਿਆ ਗੁਰੂ ਨਾਨਕ ਦੇ ਦਰ ਤੋਂ ਮੰਗਿਆ। ਜਦੋਂ ਅੱਜ ਦਾ ਦਿਨ ਆਇਆ ਨਾ ਵਿਆਹ ਵਾਲਾ, ਬਰਾਤ ਜਿਹੜੀ ਆ, ਉਹ ਹੁਣ ਕਿਉਂਕਿ ਸੁਲਤਾਨਪੁਰ ਸਾਹਿਬ ਰਹਿੰਦੇ ਸਨ, ਤਾਂ ਉੱਥੋਂ ਹੀ ਬਾਬਾ ਕਾਲੂ ਜੀ ਆਏ ਨੇ ਲਾਹੌਰ ਤੋਂ, ਉਸ ਰਾਏ ਭੋਏ ਦੀ ਤਲਵੰਡੀ ਤੋਂ ਚੱਲ ਕੇ। ਔਰ ਨਾਨਕਾ ਜਿਹੜਾ ਪਰਿਵਾਰ ਹੈ ਗੁਰੂ ਨਾਨਕ ਸਾਹਿਬ ਜੀ ਦਾ, ਉਹ ਚਾਹਲ ਪਿੰਡ ਹੈ ਲਾਹੌਰ ਦੇ ਨੇੜੇ, ਜਿੱਥੋਂ ਮਾਤਾ ਤ੍ਰਿਪਤਾ ਜੀ ਦਾ ਪੇਕਾ ਨਗਰ ਚਾਹਲ, ਉੱਥੋਂ ਚੱਲ ਕੇ ਆਏ ਨੇ। ਉਹਦੇ ਵਿੱਚ ਨਾਨਾ ਜੀ ਨੇ ਭਾਈ ਰਾਮਾ ਜੀ, ਮਾਮਾ ਜੀ ਨੇ ਕ੍ਰਿਸ਼ਨਾ ਜੀ, ਉਹਦੇ ਤੋਂ ਬਾਅਦ ਨਾਨੀ ਮਾਤਾ ਹੈ ਭਰਾਈ ਜੀ। ਇਹ ਸਭ ਪਰਿਵਾਰ ਤੇ ਫਿਰ ਇੱਥੋਂ ਦਾਦਕਾ ਪਰਿਵਾਰ ਰਾਏ ਭੋਏ ਦੀ ਤਲਵੰਡੀ ਤੋਂ ਉਹ ਚੱਲ ਕੇ ਆਏ ਨੇ। ਤੋ ਜਦੋਂ ਅੱਜ ਦੇ ਦਿਨ ਵਿਆਹੁਣ ਵਾਸਤੇ ਸੁਲਤਾਨਪੁਰ ਸਾਹਿਬ ਤੋਂ ਬਰਾਤ ਚੜ੍ਹੀ, ਰਾਏ ਬੁਲਾਰ ਖਾਨ ਨੇ ਖਾਸ ਕਰਕੇ ਆਖਿਆ ਬਈ ਕਿਰਸ ਨਾ ਕਰੀਂ ਪੁੱਤਰ, ਵਿਆਹੁਣ ਜਾਣਾ ਹੈ ਤੇ ਸੁਭਾਅ ਨਰਮੀ ਰੱਖੀਂ, ਧਿਆਨ ਰੱਖੀਂ, ਕਿਉਂਕਿ ਉਹ ਵੀ ਅੱਗੋਂ ਤੇਰੇ ਵਾਲੇ ਰੁਤਬੇ ਤੇ ਹੈ। ਸੁਭਾਅ ਮੈਂ ਸੁਣਿਆ ਵੀ ਮੂਲ ਚੰਦ ਦਾ ਵੀ ਤੱਤਾ ਹੈ, ਤੇ ਥੋੜ੍ਹਾ ਜਿਹਾ ਹਲੀਮੀ ਵਿੱਚ ਰਵੀਂ, ਆਪਣੇ ਆਪ ਤੇ ਕੰਟਰੋਲ ਕਰੀਂ। ਜਦੋਂ ਫਿਰ ਉਹਨਾਂ ਵਿਆਹ ਆਪਣੇ ਉਸ ਥਾਂ ਤੇ ਮੂਲ ਨਗਰ ਵਿੱਚ ਕੀਤਾ, ਕਿਉਂਕਿ ਜਿੱਥੇ ਭਾਈਚਾਰਾ ਰਹਿੰਦਾ ਸੀ, ਭਾਵੇਂ ਉਹ ਨੌਕਰੀ ਪੱਖੋਂ ਕੇ ਰੰਧਾਵੇ ਕਰਦੇ ਸਨ, ਪਰ ਵਿਆਹ ਬਟਾਲੇ 'ਚ ਕੀਤਾ। ਜਦੋਂ ਉੱਥੇ ਬਰਾਤ ਪਹੁੰਚੀ ਆ, ਤਾਂ ਨਗਰ ਸਾਰਾ ਹੀ ਜਿਹੜਾ ਉਹਨਾਂ ਨੇ ਸਵਾਗਤ ਕਰਨਾ ਸੀ। ਬਰਾਤ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦੇ ਮਹਾਰਾਜ ਦੀ ਬਰਾਤ ਵਿੱਚ ਅਮੀਰ ਗਰੀਬ ਹਰ ਵਰਣ ਦਾ ਬੰਦਾ ਜਿਹੜਾ ਹੈ ਉਹ ਪਹੁੰਚਿਆ। ਔਰ ਜਦੋਂ ਉੱਥੇ ਪਹੁੰਚੇ ਨੇ, ਬਰਾਤ ਨੂੰ ਜੀ ਆਇਆਂ ਆਖਿਆ। ਤਿੰਨ ਇਤਿਹਾਸਕ ਸਥਾਨ ਨੇ ਬਟਾਲੇ ਦੇ ਵਿੱਚ, ਗੁਰਦੁਆਰਾ ਕੰਧ ਸਾਹਿਬ, ਗੁਰਦੁਆਰਾ ਡੇਰਾ ਸਾਹਿਬ ਤੇ ਗੁਰਦੁਆਰਾ ਸੱਤ ਕਰਤਾਰੀਆ। ਇਹ ਹੁਣ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਪਹੁੰਚੇ ਨੇ, ਕੁਝ ਥਾਵਾਂ ਤੇ ਇਸ ਚੀਜ਼ ਦਾ ਉਲੇਖ ਆਉਂਦਾ ਬਈ ਜਦੋਂ ਉਹਨਾਂ ਨੇ ਆਨੰਦ ਕਾਰਜ ਦੀ ਤਿਆਰੀ ਕੀਤੀ, ਜੋ ਹੁਣ ਤੱਕ ਆਉਂਦਾ ਸੀ ਸਿਸਟਮ, ਉਹਨਾਂ ਨੇ ਵੇਦੀ ਵਗੈਰਾ ਜਿਹੜਾ ਉਹਦਾ ਪ੍ਰਬੰਧ ਕੀਤਾ ਗੁੱਗ ਦਾ, ਤੇ ਉਹ ਕਹਿੰਦੇ ਬਈ ਚਲੋ ਹੁਣ ਲਾਵਾਂ ਕਰੀਏ। ਤੇ ਸਤਿਗੁਰਾਂ ਦਾ ਇੱਕ ਤਰੀਕਾ ਹੈ। ਮਹਾਰਾਜ ਨੇ ਆਖਿਆ ਵੀ ਪਹਿਲਾਂ ਜੇ ਕਹਿ ਦਿੱਤਾ ਤੇ ਦੋ ਚਾਰ ਬੰਦਿਆਂ ਨੂੰ ਪਤਾ ਲੱਗੂ, ਮੈਸੇਜ ਬਹੁਤਿਆਂ ਨੂੰ ਜਾਏ। ਜਿੱਦਣ ਜਨੇਊ ਪਾਉਣ ਦਾ ਵੀ ਪ੍ਰਬੰਧ ਕੀਤਾ ਜਾ ਰਿਹਾ ਸੀ, ਬੱਕਰੇ ਲਿਆਂਦੇ, ਰਿਸ਼ਤੇਦਾਰ ਸੱਦ ਲਏ, ਬਾਬੇ ਨੇ ਪਹਿਲਾਂ ਹੀ ਥੋੜ੍ਹੀ ਰੌਲਾ ਪਾ ਦਿੱਤਾ। ਬਿਲਕੁਲ ਜਿੱਦਣ ਪਾਉਣਾ ਸੀ, ਸਭ ਦੁਨੀਆ ਇਕੱਠੀ ਹੋਈ ਹੈ। ਉਦੋਂ ਗੱਲ ਕਹੀ ਹੈ ਵੀ ਇਹ ਕਿਉਂ, ਤਾਂ ਕਿ ਇੱਕ ਨੂੰ ਕਹੀ ਗੱਲ ਸਾਰਿਆਂ ਤੱਕ ਪਹੁੰਚ ਜਾਏ। ਸਭ ਤਿਆਰੀ ਹੋ ਗਈ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਵੀ ਆਪਾਂ ਤੇ ਵੇਦੀ ਦੇ ਦੁਆਲੇ ਫੇਰੇ ਲੈਣੇ ਕੋਈ ਨਹੀਂ। ਉਹ ਸਾਰੇ ਹੀ ਹੈਰਾਨ।
ਵੀ ਹੁਣ ਤੱਕ ਤੇ ਇਹੀ ਹੁੰਦਾ ਆਇਆ ਆ। ਉਹ ਫਿਰ ਕਦੇ ਬਾਬੇ ਕਾਲੂ ਨੂੰ ਪੁੱਛਦੇ ਆ, ਉਹ ਵੀ ਅੱਗੋਂ ਆਂਹਦੇ ਵੀ ਇਹਨੂੰ ਮੁੰਡੇ ਨੂੰ ਪੁੱਛੋ, ਮੈਨੂੰ ਕੀ ਪਤਾ, ਵੀ ਅਸੀਂ ਤਾਂ ਹੁਣ ਜੋ ਕੁਝ ਵੇਖਦੇ ਕਰਦੇ ਆਂ, ਵੀ ਹੁਣ ਇਹਨਾਂ ਨੂੰ ਪੁੱਛ ਲਓ ਇਹ ਕੀ ਕਹਿੰਦੇ। ਉਹ ਫਿਰ ਉਹਨੂੰ ਪੁੱਛਦੇ ਵੀ ਪ੍ਰਾਹੁਣਿਆ ਦੱਸ ਤਾਂ ਸਹੀ ਵੀ ਜੇ ਇਦਾਂ ਨਹੀਂ ਤੇ ਹੋਰ ਕਰਨਾ ਕਿੱਦਾਂ ਆ? ਵੇਦੀ ਦੇ ਦੁਆਲੇ ਨਹੀਂ ਤੇ ਹੋਰ ਇਹਦਾ ਹੋਰ ਜਿਹੜੀ ਕੋਈ ਇਹਦਾ ਕੋਈ ਹੈ ਤੇਰੇ ਕੋਲੇ ਸੈਕੰਡ ਆਪਸ਼ਨ, ਉਹ ਹੈ ਕੀ ਹੈ? ਪਹਿਲਾਂ ਦੱਸ ਵੀ ਅੱਗ ਦੇ ਦੁਆਲੇ ਲੈਣੇ ਕਿਉਂ ਨਹੀਂ? ਮਹਾਰਾਜ ਨੇ ਉੱਥੇ ਆਸਾ ਕੀ ਵਾਰ ਵਿੱਚ ਜਿਹੜੇ ਬਚਨ ਕਹੇ ਨਾ, ਉਹ ਦੱਸੇ ਵੀ ਅਸੀਂ ਤਾਂ ਇਹ ਮੰਨਦੇ ਹਾਂ, ਅਸੀਂ ਅੱਗ ਨੂੰ ਇਸ਼ਟ ਨਹੀਂ ਮੰਨਦੇ। ਅੱਗ ਨੂੰ ਕੀ ਮੰਨਦੇ ਹਾਂ? ਭੈ ਵਿੱਚ ਅਗਨ ਕੱਢੈ ਵੇਗਾਰ, ਭੈ ਵਿੱਚ ਧਰਤੀ ਦੱਬੀ ਭਾਰ। ਕਹਿੰਦੇ ਇਹ ਤਾਂ ਸਾਰੇ ਉਹਦੇ ਹੁਕਮ ਦੇ ਵਿੱਚ ਨੇ, ਵਿਚਾਰੇ ਸੇਵਾ ਕਰਦੇ ਫਿਰਦੇ, ਉਹਦੇ ਬਣਾਏ ਤੱਤ ਨੇ। ਅਸੀਂ ਕਿਰਤ ਦੀ ਪੂਜਾ ਨਹੀਂ ਕਰਨੀ, ਅਸੀਂ ਕਰਤੇ ਨੂੰ ਮੰਨਦੇ ਹਾਂ। ਤੇ ਸਾਡਾ ਇਸ਼ਟ ਕਿਉਂਕਿ ਐਡਾ ਵੱਡਾ ਇਹ ਨਾਤਾ ਜੁੜਨਾ ਹੈ ਜੀਵਨ ਦਾ, ਅਸੀਂ ਉਸ ਅਕਾਲ ਪੁਰਖ ਨੂੰ ਸਾਖੀ ਮੰਨ ਕੇ ਜੋੜਨਾ, ਨਾ ਕਿ ਅੱਗ ਨੂੰ ਮੰਨ ਕੇ ਜੋੜਨਾ। ਕਹਿੰਦੇ ਫਿਰ ਕੀ ਕਰੋਗੇ? ਮਹਾਰਾਜ ਸੱਚੇ ਪਾਤਸ਼ਾਹ ਨੇ ਕਾਗਜ਼ ਦੇ ਉੱਤੇ ਫਿਰ ਮੂਲ ਮੰਤਰ ਲਿਖਿਆ। ਮੂਲ ਮੰਤਰ ਜਦੋਂ ਉਹਨਾਂ ਆਖਿਆ ਨਾ ਵੀ ਅਸੀਂ ਅੱਗ ਦੇ ਦੁਆਲੇ ਨਹੀਂ ਲੈਣੇ, ਉਹ ਆਂਹਦੇ ਸਾਨੂੰ ਸਲਾਹ ਕਰ ਲੈਣ ਦਿਓ, ਵਿਚਾਰ ਕਰ ਲੈਣ ਦਿਓ ਇਤਿਆਦਿਕ। ਫਿਰ ਸਤਿਗੁਰਾਂ ਨੂੰ ਉਸ ਕੰਧ ਕੋਲੇ ਜਾਣ ਬੁੱਝ ਕੇ ਬਿਠਾਇਆ ਗਿਆ। ਪਤਾ ਲੱਗਾ, ਕਹਿੰਦੇ ਵੀ ਹੁਣ ਉਹ ਲੱਗ ਪਏ ਕੱਢਣ ਵੀ ਹੈ ਕੌਣ ਹੈ, ਕਿਸ ਤਰ੍ਹਾਂ ਇਹਨਾਂ ਦਾ ਪਿਛੋਕੜ ਕੀ ਹੈ, ਜਿਹੜੇ ਇਹਨਾਂ ਚੀਜ਼ਾਂ ਨੂੰ ਜੂਲੋਂ ਲਾਹ ਰਹੇ ਨੇ, ਪਾਸੇ ਹੋ ਰਹੇ ਨੇ। ਉਹਨਾਂ ਇਹ ਵੀ ਸੋਚਿਆ, ਕਹਿੰਦੇ ਇਹਨਾਂ 9 ਸਾਲ ਦੀ ਉਮਰ 'ਚ ਉੱਥੇ ਵੀ ਇਹ ਕੰਮ ਕੀਤਾ ਸੀ, ਰਾਏ ਭੋਏ ਦੀ ਤਲਵੰਡੀ। ਤੇ ਹੁਣ ਉਹ ਸੋਚਦੇ ਵੀ ਅੱਜ ਇੱਕ ਨੇ ਕੀਤਾ, ਕੱਲ੍ਹ ਦੂਜਾ ਕਰੂ, ਤੀਜਾ ਕਰੂ, ਸਾਡਾ ਤਾਂ ਕੰਮ ਖਰਾਬ ਹੋ ਜਾਊ। ਤੇ ਫਿਰ ਇਹ ਏਡਾ ਜਿਹੜਾ ਆ ਉਹ ਕਰੜਾ ਕੰਮ, ਉਹ ਆਂਹਦੇ ਵੀ ਇਹਨਾਂ ਦਾ ਕੰਮ ਹੀ ਨਿਬੇੜੋ। ਅੱਜ ਇੱਕ ਇਸ ਚੀਜ਼ ਤੋਂ ਮੁਨੱਕਰ ਹੋਇਆ, ਕੱਲ੍ਹ ਹੋਰ ਹੋਣਗੇ, ਕੰਧ ਦੇ ਨੇੜੇ ਬਿਠਾਓ ਤੇ ਉੱਤੇ ਸੁੱਟੋ ਤੇ ਇਹਨਾਂ ਅਸੀਂ ਕਹਾਂਗੇ, ਵੇਖ ਲਓ ਜੀ, ਇਹਨੇ ਜਵਾਬ ਦਿੱਤਾ ਵੇਦੀ ਦੇ ਦੁਆਲੇ ਫੇਰੇ ਲੈਣ ਤੋਂ, ਇਹ ਤਾਂ ਰੱਬ ਦੀ ਕਰੋਪੀ ਹੋਈ, ਥੱਲੇ ਆਏ ਤੇ ਖਤਮ ਹੋ ਗਏ। ਉਹਨਾਂ ਨੇ ਇਹ ਧਾਰਨਾ ਰੱਖੀ ਜਾਣ ਬੁੱਝ ਕੇ, ਔਰ ਹੈ ਉਹ ਉਹੀ ਸੀ ਜਿਹੜਾ ਆਪਣਾ ਗਲਬਾ ਕਾਇਮ ਰੱਖਣਾ ਚਾਹੁੰਦੇ ਸੀ। ਪਰ ਜਦੋਂ ਮਹਾਰਾਜ ਉੱਥੇ ਬੈਠੇ ਆ, ਹੁਣ ਸਤਿਗੁਰਾਂ ਦੀ ਆਰਬਲਾ 1469 ਤੋਂ ਆਪ ਜੀ 1487 ਚ ਵੇਖੋਗੇ ਤੇ ਸਤਿਗੁਰੂ 17-18 ਸਾਲ ਦੀ ਆਰਬਲਾ ਬਣਦੀ। ਮਹਾਰਾਜ ਬੈਠੇ ਤੇ ਮਾਂ ਬਜ਼ੁਰਗ ਕਹਿੰਦੀ ਵੀ ਇਹ ਕੰਧ ਤੇ ਡਿੱਗਣ ਵਾਲੀ ਹੈ। ਤੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ ਨੇ, ਮਾਤਾ ਜੀ, ਡਿੱਗਣ ਵਾਲੇ ਡਿੱਗਦੇ ਰਹਿਣੇ ਆ ਜਾਂ ਡੇਗਣ ਵਾਲੇ, ਲੇਕਿਨ ਇਹ ਕੰਧ ਜੁਗਾਂ ਜੁਗਾਂ ਤੱਕ ਇਸੇ ਤਰ੍ਹਾਂ ਖੜੋਤੀ ਰਹੇਗੀ।
ਔਰ ਉਹ ਅੱਜ ਵੀ ਆਪਾਂ ਗੁਰਦੁਆਰਾ ਕੰਧ ਸਾਹਿਬ ਦੇ ਦਰਸ਼ਨ ਕਰਦੇ। ਇਹ ਤਾਂ ਹੁਣ ਇੱਕ ਪਹਿਲਾਂ ਆਕਾਰ ਬਹੁਤ ਵੱਡਾ ਸੀ, ਜਦੋਂ ਬਜ਼ੁਰਗਾਂ ਤੋਂ ਸੁਣੀਦਾ, ਹੁਣ ਤੇ ਜਗ੍ਹਾ ਵੀ ਭਰਤੀ ਪੈ ਪੈ ਕੇ ਉੱਚੀਆਂ ਹੋ ਗਈਆਂ ਨਾ। ਪਰ ਸਾਡੇ ਕੁਝ ਲੋਕਾਂ ਦਾ ਥੋੜ੍ਹਾ ਜਿਹਾ ਵਿਚਾਰ ਇਹੋ ਜਿਹਾ ਜਾਂ ਖਿਆਲ ਕਹਿ ਲਓ ਇਹੋ ਜਿਹੇ ਵੀ ਅਸੀਂ ਕੋਈ ਵੀ ਚੀਜ਼ ਹੋਵੇ, ਰੁੱਖ ਹੋਵੇ ਤਾਂ ਉਹਦੀ ਛਿੱਲੜ ਲਾਹ ਕੇ ਲਿਆਉਣੀ ਸ਼ੁਰੂ ਕਰ ਦਿੰਦੇ। ਉਹ ਭੋਰ ਭੋਰ ਕੇ ਮਿੱਟੀ ਲਿਆਉਣ ਲੱਗ ਪਏ ਸਨ ਲੋਕ, ਫਿਰ ਉਹਨੂੰ ਸ਼ੀਸ਼ੇ 'ਚ ਮੜ੍ਹਨਾ ਪਿਆ। ਤੋ ਸਤਿਗੁਰੂ ਮਹਾਰਾਜ ਜੀ ਨੇ ਮੂਲ ਮੰਤਰ ਲਿਖ ਕੇ ਕਾਗਜ਼ ਦੇ ਉੱਤੇ ਉੱਪਰ ਚੌਂਕੀ ਦੇ ਰੱਖ ਕੇ ਸਤਿਗੁਰਾਂ ਨੇ ਉਹਦੇ ਦੁਆਲੇ ਜਿਹੜਾ ਗੁਰਦੁਆਰਾ ਡੇਰਾ ਸਾਹਿਬ, ਉੱਥੇ ਫਿਰ ਮਹਾਰਾਜ ਸੱਚੇ, ਜੋ ਅਸਲ ਵਿੱਚ ਮਾਤਾ ਸੁਲੱਖਣੀ ਦਾ ਜਨਮ ਸਥਾਨ ਸੀ, ਉੱਥੇ ਉਹਨਾਂ ਦਾ ਜਨਮ ਹੋਇਆ। ਉੱਥੇ ਮਹਾਰਾਜ ਸੱਚੇ ਪਾਤਸ਼ਾਹ ਨੇ ਉਸ ਮੂਲ ਮੰਤਰ ਦੇ ਦੁਆਲੇ ਪਰਿਕਰਮਾ ਕੀਤੀਆਂ, ਫੇਰੇ ਲਏ, ਆਨੰਦ ਕਾਰਜ ਹੋਇਆ। ਔਰ ਇਹ ਸਤਿਗੁਰੂ ਦਾਤੇ ਨੇ ਬੜੀ ਵੱਡੀ, ਕਿਉਂਕਿ ਸਤਿਗੁਰਾਂ ਨੇ ਵਾਰ-ਵਾਰ ਸਾਨੂੰ ਸ਼ਬਦ ਦੇ ਨਾਲ ਜੋੜਿਆ। ਸਾਨੂੰ ਇਹ ਆਖਿਆ ਕਿ ਤੇਰੇ ਜੀਵਨ ਵਿੱਚ ਸਭ ਤੋਂ ਸਿਰਮੌਰ ਉਹ ਸ਼ਬਦ ਹੀ ਹੈ, ਤੇ ਸ਼ਬਦ ਨਾਲ ਤੂੰ ਜੁੜਨਾ ਸਿੱਖਾ, ਤੇਰੇ ਜੀਵਨ ਦਾ ਹਰ ਕਾਰਜ ਸ਼ਬਦ ਦੇ ਨਾਲ ਰਿਲੇਟ ਹੋਣਾ ਚਾਹੀਦਾ। ਸਤਿਗੁਰਾਂ ਨੇ ਅੱਜ ਦੇ ਦਿਹਾੜੇ ਵੀ ਇਹ ਬਖਸ਼ਿਸ਼ ਕੀਤੀ। ਗੁਰਮੁਖ ਵਿਆਹਣ ਆਇਆ, ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹਣ ਆਇਆ। ਉਹ ਦਾਤੇ ਨੇ ਜਦੋਂ ਆਨੰਦ ਕਾਰਜ ਇੱਕ ਇਹ ਦਿੱਤਾ ਕਿ ਜਿਹੜੇ ਕਹਿੰਦੇ ਸਨ ਗ੍ਰਿਹਸਤ ਵਿੱਚ ਰਹਿ ਕੇ ਰੱਬ ਨੂੰ ਨਹੀਂ ਮਿਲਿਆ ਜਾ ਸਕਦਾ, ਮਹਾਰਾਜ ਨੇ ਵੀ ਉਪਦੇਸ਼ ਦਿੱਤਾ ਵੀ ਪਰਿਵਾਰ ਵਿੱਚ ਰਹਿ ਕੇ ਉਸ ਨਿਰੰਕਾਰ ਦੇ ਨਾਲ ਕਿਵੇਂ ਜੁੜਨਾ। ਔਰ ਮਾਤਾ ਸੁਲੱਖਣੀ, ਉਹਨਾਂ ਦਾ ਵੀ ਜੀਵਨ ਜਿਹੜਾ ਉਹ ਧੰਨਤਾ ਯੋਗ ਹੈ। ਕਿੰਨੀ ਵਾਰ ਮਹਾਰਾਜ ਕਿੰਨਾ ਲੰਮੇਰਾ ਸਮਾਂ ਉਦਾਸੀਆਂ ਤੇ ਰਹੇ, ਕਿੰਨਾ ਸਫ਼ਰ ਕੀਤਾ, ਲੇਕਿਨ ਕਿਤੇ ਵੀ ਉਹਨਾਂ ਨੇ ਇਸ ਗੱਲ ਦਾ ਆਪਣੇ ਵੱਲੋਂ ਕੋਈ ਰੋਸ ਨਹੀਂ ਪ੍ਰਗਟ ਕੀਤਾ। ਤੇ ਅੱਜ ਇਹ ਵੀ ਜ਼ਰੂਰਤ ਹੈ, ਜਦੋਂ ਅਸੀਂ ਮਾਲਕ ਦਾ ਵਿਆਹ ਪੁਰਬ ਮਨਾ ਰਹੇ ਹਾਂ, ਸਾਡੇ ਵਿਆਹਾਂ ਦੀ ਕਹਾਣੀ ਕਿਹੋ ਜਿਹੀ ਹੁੰਦੀ ਜਾ ਰਹੀ ਹੈ, ਇਹਨਾਂ ਚੀਜ਼ਾਂ ਨੂੰ ਵੀ ਧਿਆਨ ਦੇਣ ਦੀ ਲੋੜ ਹੈ ਵੀ ਕਿੰਨੀ ਸਾਦਗੀ, ਕਿੰਨੇ ਸੋਹਣੇ ਤਰੀਕੇ ਦੇ ਨਾਲ ਇਹ ਸਾਰੇ ਕਾਰਜ ਉਸ ਵਕਤ ਹੋਏ, ਪੰਗਤ ਵਿੱਚ ਬੈਠ ਕੇ ਭੋਜਨ ਪ੍ਰਸ਼ਾਦਾ ਸਾਰਾ ਕੁਝ। ਪਰ ਅਸੀਂ ਚਾਰ ਪੈਸੇ ਆਉਂਦੇ ਆ ਤਾਂ ਫਿਰ ਉਹ ਪਰਮਾਤਮਾ ਪਰਮੇਸ਼ਰ ਦੀ ਵੀ ਬਾਤ, ਮਰਿਆਦਾ ਸਭ ਕੁਝ ਧੱਜੀਆਂ ਉਡਾ ਕੇ ਰੱਖ ਦਿੰਦੇ। ਆ ਹੁਣ ਹੋ ਗਿਆ 2-3 ਦਿਨ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਸਮੁੰਦਰ ਦੇ ਕੰਢੇ ਮਹਾਰਾਜ ਦਾ ਪ੍ਰਕਾਸ਼ ਕੀਤਾ ਹੈ। ਉਹ ਇੱਕੋ ਜਿਹੀਆਂ ਪੱਗਾਂ, ਉਹੋ ਜਿਹਾ ਰੁਮਾਲਾ ਸਾਹਿਬ ਗੁਰੂ ਸਾਹਿਬ ਨੂੰ, ਉਹੋ ਜਿਹੀ ਗ੍ਰੰਥੀ ਨੂੰ, ਉਹੋ ਜਿਹੇ ਕੀਰਤਨੀਆਂ ਨੂੰ, ਤੇ ਕੁਰਸੀਆਂ ਲਾ ਕੇ ਸਾਹਮਣੇ ਬੈਠੇ ਨੇ ਮਹਾਰਾਜ ਦੇ। ਤੇ ਉਹ ਥੱਲੇ ਲੋਕ ਕਹਿ ਰਹੇ ਆ ਵੀ ਇਹ ਜਿਹੜਾ ਕੋਲ ਸਮੁੰਦਰ ਹੈ, ਇਹਦੇ 'ਚ ਡੁੱਬ ਕੇ ਮਰ ਜਾਣ, ਇਹਦੇ ਨਾਲੋਂ ਚੰਗਾ ਇਹੋ ਹੀ ਹੈ। ਵੀ ਜਿਹੋ ਜਿਹੇ ਕਰਮ ਇਹਨਾਂ ਨੂੰ ਚਾਰ ਕੌਡੀਆਂ ਆ ਗਈਆਂ ਤੇ ਇਹ ਹੁਣ ਗੁਰੂ ਦੇ ਅਨੁਸਾਰੀ ਨਹੀਂ ਚੱਲਦੇ, ਗੁਰੂ ਨੂੰ ਆਪਣੇ ਅਨੁਸਾਰੀ ਚਲਾਉਣਾ ਚਾਹੁੰਦੇ। ਸਤਿਗੁਰੂ ਮਹਾਰਾਜ ਜੀ ਨੇ ਕਿੱਡਾ ਵੱਡਾ ਉਪਦੇਸ਼ ਦੇ ਕੇ, ਜਿੰਨਾ ਚਿਰ ਗੁਰੂ ਦੀ ਨਹੀਂ ਨਾ ਮੰਨਦੇ, ਗੁਰੂ ਦੇ ਅਨੁਸਾਰੀ ਨਹੀਂ ਹੁੰਦੇ, ਆ ਬਾਕੀ ਦੁਨੀਆ ਵਾਲੇ ਚੋਚਲੇ ਜਿੰਨੇ ਮਰਜ਼ੀ ਕਰ ਲਈਏ। ਹੁਣ ਦੱਸਣੀ ਤਾਂ ਮਰਿਆਦਾ ਸੀ ਗ੍ਰੰਥੀ ਸਿੰਘ ਨੇ, ਗੁਰੂ ਘਰ ਦੇ ਵਜ਼ੀਰ ਨੇ, ਪਰ ਹੁਣ ਨਾ ਤਾਂ ਵਜ਼ੀਰ ਨੂੰ ਕੋਈ ਪੁੱਛਦਾ ਹੈ, ਨਾ ਉਹਦੀ ਕੋਈ ਕਹਾਣੀ ਚੱਲਦੀ ਹੈ। ਹੁਣ ਆਂਹਦੇ ਜੀ ਜਿਨ੍ਹਾਂ ਨੇ ਇਹ ਮੈਰਿਜ ਬਾਰੇ ਦੱਸਣਾ ਜੀ, ਮੈਰਿਜ ਦੇ ਐਡਵਾਈਜ਼ਰ ਜਿਹੜੇ ਨੇ ਉਹ ਦੱਸਣਗੇ ਵੀ ਕਿੱਥੇ ਕੀ ਹੋਣਾ ਚਾਹੀਦਾ। ਜਿਹਨੇ ਗੁਰੂ ਦੀ ਮਰਿਆਦਾ ਉਹਦੇ ਤੋਂ ਨਹੀਂ ਪੁੱਛਣੀ। ਉਹ ਆਖੇਗਾ ਜੀ ਇਹੋ ਜਿਹਾ ਕੱਪੜਾ ਤੇ ਇੱਥੇ ਆ ਲੋਕੇਸ਼ਨ ਆ ਤੇ ਇੰਜ ਤੇ ਇੰਜ, ਤੇ ਫਿਰ ਦੁੱਖ ਵੀ ਤਾਂ ਤਾਂ ਹੀ ਹੈ। ਉਹਨਾਂ ਤਾਂ ਕਰਾ ਕੇ ਲੈ ਕੇ ਲੱਖਾਂ ਪਾਸੇ ਹੋ ਜਾਣਾ। ਜਿੰਨਾ ਵੱਧ ਤਾਮ ਝਾਮ ਕਰਾਉਣਗੇ ਉਨੀ ਮਾਇਆ ਜ਼ਿਆਦੀ ਲੈਣਗੇ, ਤੇ ਸਾਨੂੰ ਉਹ ਚੰਗਾ ਲੱਗਦਾ। ਅਸੀਂ ਮਾਲਕ ਦੇ ਦਰ ਦਾ, ਔਰ ਸਾਹਿਬ ਨੇ ਜੋ ਉਪਦੇਸ਼ ਗੁਰਬਾਣੀ ਅੰਦਰੋਂ ਵੀ ਕਿਹਾ ਕਿ ਹਰ ਪ੍ਰਭ ਮੇਰੇ ਬਾਬਲਾ ਹਰ ਦੇਵੋ ਦਾਨ ਮੈਂ ਦਾਜੋ, ਹਰ ਕੱਪੜੋ ਹਰ ਸ਼ੋਭਾ ਦੇਵੋ, ਜਿਤ ਸੰਵਰੈ ਮੇਰਾ ਕਾਜੋ। ਤੇ ਉਹਦੇ ਨਾਲ ਨਾਲ ਇਹ ਵੀ ਕਹਾਣੀ ਜ਼ਰੂਰ ਹੈ ਵੀ ਵਿਆਹ ਕੀਤਾ, ਮੈਂ ਕਹਿ ਕੇ ਸਮਾਪਤੀ ਕਰ ਦਿਆਂ। ਤੁਸੀਂ ਉਹਨਾਂ ਇੱਕ ਮਾਈ ਨੇ ਧੀ ਤੇ ਪੁੱਤ ਵਿਆਹ ਲਏ, ਪਹਿਲਾਂ ਧੀ ਵਿਆਹੀ, ਮੁੜ ਕੇ ਪੁੱਤ ਵਿਆਹ ਲਿਆ। ਤੇ ਉਹ ਕਿਸੇ ਦਿਨ ਕੋਈ ਗੁਆਂਢਣ ਆ ਗਈ ਕੋਲੋਂ ਪੁੱਛਣ, ਬਹੁਤ ਵਧੀਆ ਹੋ ਗਿਆ, ਕੁੜੀ ਵੀ ਵਿਆਹ ਲਈ, ਮੁੰਡਾ ਵੀ ਵਿਆਹ ਲਿਆ, ਤੇ ਕਿਵੇਂ ਵਧੀਆ ਸਭ ਕੁਝ? ਕਹਿੰਦੀ ਧੀ ਵੱਲੋਂ ਤਾਂ ਬੜੀ ਸੌਖੀ ਆ, ਪਰ ਜਿਹੜੀ ਨੂੰਹ ਲਿਆਂਦੀ ਇੱਧਰੋਂ ਕੰਮ ਔਖਾ। ਉਹ ਕਹਿੰਦੇ ਕਿਉਂ? ਕਹਿੰਦੇ ਧੀ ਨੂੰ ਤਾਂ ਨਾ ਜਦੋਂ ਡੋਲੀ ਪਾਈ ਤੇ ਆਈ ਦੂਸਰਾ ਫੇਰਾ, ਤੇ ਮੈਨੂੰ ਆਂਦੀ ਵੀ ਉਹਨਾਂ ਦਾ ਤਾਂ ਪਰਿਵਾਰ 5-6 ਜੀ ਨੇ ਤੇ ਇੰਨਾ ਆਟੇ ਦੀ ਤੌਣ ਗੁੰਨਣੀ ਪੈਂਦੀ, ਰੋਟੀਆਂ ਪਕਾਉਣੀਆਂ ਪੈਂਦੀਆਂ, ਆਹ ਕਰਨਾ ਪੈਂਦਾ, ਸਹੁਰੇ ਨੂੰ, ਸੱਸ ਨੂੰ, ਦਿਓਰ ਆ, ਜੇਠ ਆ, ਉਹ ਆ, ਜਵਾਕ ਨੇ। ਕਹਿੰਦੇ ਮੈਂ ਇਹਨੂੰ ਫਿਰ ਆਪਾਂ ਪੜ੍ਹਾ ਦਿੱਤਾ ਵੀ ਤੂੰ ਇੰਜ ਕਰ, ਜਾਂਦੀ ਜਾ ਤੇ ਬਸ ਝਗੜਾ ਪਾ ਲਾ ਉੱਥੇ ਵੀ ਸਾਨੂੰ ਤਾਂ ਜੀ ਮੇਰੇ ਤੋਂ ਨਹੀਂ ਇੰਨੇ ਮੰਨ ਪੱਕਦੇ ਤੇ ਅੱਡ ਕਰੋ, ਰੌਲਾ ਰੱਪਾ ਜਿਹਾ ਪਾ ਕੇ ਰੱਖ। ਕਹਿੰਦੇ ਉਹਨੇ ਰੌਲਾ ਰੱਪਾ ਪਾਇਆ ਤੇ ਉਹ ਅੱਡ ਹੋ ਗਏ ਨੇ। ਹੁਣ ਦੋ ਜੀ ਨੇ, ਦੋ ਮੰਨੀਆਂ ਪਕਾਉਂਦੇ ਆ, ਕਈ ਵਾਰੀ ਪਕਾਉਂਦੇ ਵੀ ਨਹੀਂ, ਬਾਹਰੋਂ ਖਾ ਲੈਂਦੇ ਆ। ਦੋ ਮੰਨੀਆਂ ਪਕਾਉਂਦੇ ਤੇ ਬੜੇ ਸੁਖੀ ਨੇ। ਅੱਡ ਹੋ ਗਈ ਤੇ ਆਖਿਆ ਮੁੰਡੇ ਵੱਲੋਂ, ਆਂਦੀ ਮੁੰਡੇ ਵੱਲੋਂ ਬੜੀ ਔਖੀ ਆ, ਇਹੋ ਜਿਹੀ ਨਖੱਤੀ ਆਈ, ਇੱਕ ਦਿਨ ਵੀ ਰੋਟੀ ਪਕਾ ਕੇ ਨਹੀਂ ਖਵਾਈ, ਆਂਦੀ ਤੇਰੇ ਹੱਥ ਟੁੱਟੇ, ਆਪਣੀ ਬਣਾ ਤੇ ਖਾ। ਤੇ ਜਿਹੜਾ ਮਹਾਰਾਜ ਕਹਿੰਦੇ ਆ ਨਾ, ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਜੇਹਾ ਬੀਜੈ ਸੋ ਲੁਣੈ। ਜੋ ਧੀ ਨੂੰ ਸਿਖਾ ਕੇ ਭੇਜਿਆ ਨਾ, ਚੇਤਾ ਰੱਖੀਂ, ਉਹ ਪੜ੍ਹਾਈ ਪੜ੍ਹ ਕੇ ਘਰ ਦੇ ਵਿੱਚ ਨੂੰਹ ਨੇ ਆਉਣਾ। ਧੀ ਕਰੇ ਤੇ ਠੀਕ, ਤੇ ਘਰ ਵਿੱਚ ਨੂੰਹ ਤੇਰੇ ਨਾਲ ਕਿਸੇ ਦੀ ਧੀ ਆ ਕੇ ਕਰੇ ਤੇ ਫਿਰ ਗਲਤ, ਗਲਤ ਹੋ ਗਿਆ ਨਾ ਕੰਮ। ਧੀ ਨੂੰ ਕਹਿ ਦਿੱਤਾ, ਉਹ ਮੁੰਡਾ ਆਪਣੇ ਹੱਥ 'ਚ ਰੱਖ, ਸਾਰਾ ਕੁਝ ਹੀ ਪਿਓ ਦੇ ਹੱਥ 'ਚ ਸੀ। ਮੈਂ ਆਖਿਆ ਤੂੰ ਰੌਲਾ ਪਾ ਦੇ, ਮੈਨੂੰ ਮਹੀਨੇ ਦਾ ਇੰਨਾ ਖਰਚਾ ਚਾਹੀਦਾ। ਬਣ ਗਿਆ ਜੀ, ਉਹ ਲੈਂਦੇ ਨੇ 15-20 ਹਜ਼ਾਰ ਲੈਂਦੀ ਹੈ। ਤੇ ਜਿੱਦਣ ਨੂੰਹ ਨੇ ਮੰਗਿਆ ਵੀ ਮੈਂ ਨਹੀਂ ਹੱਥ ਅੱਡ ਕੇ ਰੋਜ਼-ਰੋਜ਼ ਮੰਗਣੇ, ਮੇਰਾ ਇੰਨਾ ਖਰਚਾ ਬੰਨ੍ਹੋ, ਬਿਨਾਂ ਪੁੱਛਿਆਂ ਤੋਂ ਪਵੇ। ਉਹ ਆਖਿਆ ਲਓ ਜੀ, ਘਰ 'ਚ ਵੀ ਲੋਕੀ ਇਸ ਤਰ੍ਹਾਂ ਲੈਂਦੇ। ਮਤਲਬ ਅਸੀਂ ਦੋਹਰੀਆਂ ਕਹਾਣੀਆਂ ਕਰਦੇ ਹਾਂ, ਆਪਣੀਆਂ ਧੀਆਂ ਲਈ ਹੋਰ, ਤੇ ਜਦੋਂ ਘਰ ਵਿੱਚ ਜਿਹੜੀ ਨੂੰਹ ਆਉਣੀ ਆ ਉਹਦੇ ਲਈ ਕਹਾਣੀ ਹੋਰ। ਇਹ ਚੀਜ਼ਾਂ ਜਿਹੜੀਆਂ ਉਹ ਸਮਝਣ ਲਈ ਘਰ ਵਿੱਚ ਨੂੰਹ ਸੱਸ ਸਹੁਰੇ ਨੂੰ ਨਾ, ਸਾਨੂੰ ਨਾ ਪੁੱਛੇ ਤੇ ਅਸੀਂ ਆਖਣਾ ਪਤਾ ਨਹੀਂ ਕਿੱਥੋਂ ਸਿੱਖ ਕੇ ਆਈ, ਤੇ ਸਾਡੀ ਧੀ ਉੱਥੇ ਰੋਜ਼ ਬੇਇੱਜ਼ਤ ਕਰੇ ਕਿਸੇ ਦੇ ਮਾਂ ਪਿਓ ਨੂੰ, ਤੇ ਆਖਣਾ ਜੀ ਉਹ ਬਹੁਤ ਵਧੀਆ, ਉਹਨੇ ਤਾਂ ਜੀ ਐ ਕੰਨ 'ਚ ਪਾਏ ਨਹੀਂ ਰੜਕਦੇ। ਇਹਨਾਂ ਚੀਜ਼ਾਂ ਨੂੰ ਕਿਤੇ ਨਾ ਕਿਤੇ ਸਮਝਣ ਦੀ ਲੋੜ ਹੈ।
ਖਿਆਲਣ ਦੀ ਲੋੜ ਹੈ। ਔਰ ਇਹ ਸ਼ਾਇਦ ਤੁਸੀਂ ਤਾਂ ਸਾਡੇ ਤੋਂ ਬਜ਼ੁਰਗ ਹੋ, ਜਿਸ ਪੀੜ੍ਹੀ ਵਿੱਚ ਅਸੀਂ ਲੋਕ ਆਏ ਹਾਂ ਨਾ, ਜਿਨ੍ਹਾਂ ਦਾ ਕੋਈ 80 ਤੋਂ ਲੈ ਕੇ 90 ਵਿੱਚ ਜਨਮ ਆ, ਇਹ ਉਹ ਪੀੜ੍ਹੀ ਚੱਲ ਰਹੀ ਹੈ ਜਿਹੜੇ ਮਾਂ ਬਾਪ ਤੋਂ ਡਰਨ ਵਾਲੇ ਬਹੁਤ ਸਨ ਤੇ ਅੱਗੋਂ ਹੁਣ ਟੱਬਰ ਤੋਂ ਬਹੁਤ ਜ਼ਿਆਦਾ ਡਰਦੇ ਨੇ ਤੇ ਜਵਾਕਾਂ ਤੋਂ ਡਰਦੇ ਨੇ। ਇਹ ਲਾਸਟ ਪੀੜ੍ਹੀ ਹੋਏਗੀ ਜਿਹੜੀ ਮਾਂ ਬਾਪ ਤੋਂ ਡਰਦੀ ਰਹੀ, ਲੇਕਿਨ ਹੁਣ ਅਗਲੇ ਜਿਹੜੇ ਨੇ ਉਹਨਾਂ ਤੋਂ ਮਾਂ ਪਿਓ ਡਰਦੇ ਨੇ। ਉਹ ਵਿਚਾਰੇ ਜਿਹੜੇ ਉਹ ਡਰਦੇ ਫਿਰਦੇ, ਦਿਨ ਕੱਟੀ ਕਰਦੇ ਫਿਰਦੇ। ਮਾਲਕ ਦਾ ਵਿਆਹ ਪੁਰਬ ਮਨਾਉਂਦਿਆਂ ਸਾਨੂੰ ਇਹਨਾਂ ਰਿਸ਼ਤਿਆਂ ਨਾਤਿਆਂ ਦੀ ਵੀ ਸਮਝ ਪਵੇ। ਪਤੀ ਪਤਨੀ ਦਾ ਨਾਤਾ ਕੀ ਹੁੰਦਾ ਹੈ, ਜੀਵਨ ਸਾਥੀ ਕੀ ਹੁੰਦਾ ਹੈ, ਮਾਂ ਬਾਪ ਦੀ, ਵੱਡਿਆਂ ਦੀ, ਉਹ ਤਾਂ ਫਿਰ ਸਿਆਣੇ ਤਾਂ ਨਹੀਂ ਜੀ, ਅਸੀਂ ਤਾਂ ਰਿਸ਼ਤਾ ਉੱਥੇ ਕਰਨਾ ਹੈ ਜਿੱਥੇ ਹੋਰ ਕੋਈ ਭੈਣ ਭਰਾ ਨਹੀਂ, ਕੱਲਾ ਕੱਲਾ ਚਾਹੀਦਾ ਹੈ। ਤੇ ਫਿਰ ਸੌਖਾ ਕੰਮ ਹੈ, ਮਾਂ ਪਿਓ ਵੀ ਨਾ ਹੋਊ, ਅਨਾਥ ਆਸ਼ਰਮ ਚੋਂ ਲੱਭੋ ਤੇ ਉੱਥੇ ਕਰਾਓ, ਨਾ ਮਾਂ, ਨਾ ਪਿਓ, ਨਾ ਭੈਣ, ਨਾ ਭਰਾ, ਫਿਰ ਘਰ ਲੱਭਣ ਦੀ ਲੋੜ ਹੀ ਕੋਈ ਨਹੀਂ। ਨਹੀਂ ਜੀ, ਟੱਬਰ ਵੱਡਾ ਨਹੀਂ ਚਾਹੀਦਾ, ਫਿਰ ਤਾਂ ਕੰਮ ਹੈ ਯਤੀਮਖਾਨਿਓਂ ਖੋਜੋ ਜਾ ਕੇ ਰਿਸ਼ਤੇ, ਨਾ ਮਾਂ ਲੱਭੇ, ਨਾ ਪਿਓ ਲੱਭੇ, ਨਾ ਭੈਣ, ਨਾ ਭਰਾ, ਕੱਲੀ ਆਵੇ ਤੇ ਜਾਓ ਉੱਥੇ ਹੀ ਜਾ ਕੇ ਮੁੜ ਕੇ ਜਾਇਆ ਕਰੋ ਵੀ ਮੇਰੇ ਸਹੁਰੇ ਉੱਥੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਰਹਿਮਤ ਕਰੇ। ਮਹਾਰਾਜ ਜੀ ਦੇ ਵਿਆਹ ਪੁਰਬ ਦੀਆਂ ਆਪ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ, ਵਧਾਈਆਂ ਹੋਣ ਤੇ ਕੇਵਲ ਵਧਾਈਆਂ ਤੱਕ ਸੀਮਤ ਨਾ ਰਹੀਏ। ਬਾਬੇ ਨੇ ਜੋ ਉਪਦੇਸ਼ ਦਿੱਤਾ ਉਹ ਸਾਡੇ ਜੀਵਨ ਦਾ ਹਿੱਸਾ ਬਣੇ। ਨੂੰਹਾਂ ਵੀ ਧੀਆਂ ਬਣਨ ਤੇ ਧੀਆਂ ਵੀ ਅੱਗੇ ਜਾ ਕੇ ਜਿਹੜਾ ਸੋਹਣੇ ਢੰਗ ਨਾਲ ਉਹਨਾਂ ਦਾ ਜੀਵਨ ਹੋਵੇ, ਤਾਂ ਕਿ ਰਿਸ਼ਤੇ ਨਾਤੇ ਸਮਾਜ ਸੋਹਣਾ ਬਣ ਸਕੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਹੋਈਆਂ ਭੁੱਲਾਂ ਦੀ।